ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਆਪਣੇ ਅੱਜ ਬੁਟੀਕ ਤੋਂ ਹਨਾ, Kaur Sandhu Boutique centre Badshahpur ਤੋਂ ਸੂਟ ਰੈਡੀ ਹੋਏ ਆ ਹਨਾ, ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ ਹਨਾ, ਕਿਉਂਕਿ ਹੁਣ ਅਸੀਂ ਦੇਣ ਲੱਗੇ ਸੀਗੇ ਅੱਜ ਇਹ ਕੱਪੜੇ ਜਿਹੜੇ ਸਾਡੇ ਜਾਣੇ ਆ। ਕੱਪੜੇ ਅੱਗੇ ਵੀ ਮੈਂ ਵੀਡੀਓ ਦੇ ਵਿੱਚ ਦੱਸਿਆ ਜੀ, ਆਪਣੇ ਕੱਪੜੇ ਡੇਲੀ ਜਾਂਦੇ ਆ ਹਨਾ। ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜਿਹੜੇ ਥੋੜ੍ਹੇ ਬਹੁਤੇ ਡਿਜ਼ਾਈਨ ਕੀਤੇ ਹੁੰਦੇ ਆ, ਬਾਕੀ ਵਿੱਚ ਸਿੰਪਲ ਸੂਟ ਵੀ ਹੈਗੇ ਆ ਹਨਾ। ਤੇ ਚਲੋ ਜਿਹੜੇ ਜਾਣੇ ਆ ਸਾਰੇ ਹੁਣ ਉਰੇ ਮੈਂ ਜਿਹੜੇ ਹੈਗੇ ਪੈਕ ਕਰਕੇ ਰੱਖ ਰਹੀ ਤੀ, ਤੇ ਆਪਾਂ ਤੁਹਾਡੇ ਨਾਲ ਦਿਖਾਉਣੇ ਆ, ਤੁਹਾਨੂੰ ਦਿਖਾਉਣੇ ਆ ਜਿਹੜੇ ਆਪਾਂ ਡਿਜ਼ਾਈਨਰ ਸੂਟ ਬਣਾਏ ਆ ਮਾੜੇ ਮੋਟੇ, ਤੇ ਵੀ ਕਾਟਨ ਦੇ ਸੂਟਾਂ ਨੂੰ ਤੁਸੀਂ ਕਿਵੇਂ ਡਿਜ਼ਾਈਨ ਕਰ ਸਕਦੇ ਹੋ ਥੋੜ੍ਹੇ ਬਹੁਤੇ ਹੈ ਨਾ। ਥੋੜ੍ਹੇ ਬਹੁਤੇ ਕਰਨੇ ਆ ਜਾਂ ਜ਼ਿਆਦਾ ਕਰਨੇ ਆ, ਥੋੜ੍ਹੇ ਕਰਨੇ ਆ, ਉਹ ਤੁਹਾਡੀ ਜਿਹੜੀ ਹੈਗੀ ਮਰਜ਼ੀ ਹੈਗੀ ਹੈ। ਇਹ ਦੇਖੋ, ਇਹ ਕੈਮਰਿਕ ਦਾ ਸੂਟ ਹੈਗਾ, ਬਾਕੀ ਸੂਟ ਅਸੀਂ ਸਿੰਪਲ ਰੱਖਿਆ ਜੀ। ਇਹ ਬਾਹਾਂ ਔਰ ਘੇਰੇ ਤੇ ਚਾਕਾਂ ਤੇ ਦੇਖੋ ਅਸੀਂ ਇਹ ਵਾਲੀ ਲੈਸ ਦੀ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ। ਦੇਖੋ, ਇਹਦੀ ਆਪਾਂ ਨੇ ਵੀਡੀਓ ਵੀ ਸ਼ੇਅਰ ਕੀਤੀ ਹੋਈ ਹੈ। ਇਹ ਇੱਥੋਂ ਇੱਥੋਂ ਧਰ ਕੇ ਕਟਿੰਗ ਨਹੀਂ ਹੁੰਦੀ ਹੈਗੀ, ਸਾਰੇ ਚਾਰ ਚੁਫੇਰੇ ਲੱਗਦੀ ਹੈ। ਬਹੁਤ ਸੋਹਣੇ ਦੇਖੋ ਕੋਰਨਰ ਨਿਕਲਦੇ ਆ, ਦੇਖੋ ਕਿਤੇ ਕੋਈ ਵਲ ਵਗੈਰਾ ਨਹੀਂ ਹੈਗਾ। ਇਹਦੀ ਸਾਡੇ ਚੈਨਲ ਤੇ ਜਿਹੜੀ ਹੈਗੀ ਵੀਡੀਓ ਵੀ ਦਿੱਤੀ ਹੋਈ ਹੈ, ਤੁਸੀਂ ਨਹੀਂ ਦੇਖੀ ਤਾਂ ਤੁਸੀਂ ਦੇਖ ਸਕਦੇ ਹੋ। ਹੌਲੇ ਹਲਕੇ ਫੁਲਕੇ ਸੂਟਾਂ ਨੂੰ ਤੁਸੀਂ ਜਿਹੜਾ ਹੈਗਾ ਇੱਦਾਂ ਡਿਜ਼ਾਈਨ ਕਰ ਸਕਦੇ ਹੋ, ਕਿਉਂਕਿ ਆਪਾਂ ਇਕੱਲੇ ਚਾਕਾਂ ਤੇ ਵੀ ਲਾ ਲੈਂਦੇ ਹਾਂ ਹੈ ਨਾ, ਜਾਂ ਘੇਰੇ ਤੇ ਲਾਈ ਹੋਈ ਉਦੋਂ ਵੀ ਸੋਹਣੀ ਲੱਗਦੀ ਹੈ। ਤੇ ਇੱਕ ਆਪਾਂ ਨੇ ਬਾਹਾਂ ਤੇ ਲਾਈ ਹੋਈ ਹੈ, ਇਹ ਗੁੰਮ ਕਰਕੇ ਲਾਈ ਹੋਈ ਹੈ ਜੀ। ਇਹ ਦੇਖੋ, ਇੱਧਰੋਂ ਵੀ ਮੈਂ ਦਿਖਾਵਾਂਗੀ, ਇਹ ਗੁੰਮ ਸਿਲਾਈ ਨਾਲ ਲੱਗੀ ਹੋਈ ਹੈ, ਅੰਡਰਗਰਾਉਂਡ ਲੱਗੀ ਹੋਈ ਹੈ ਬਾਹਾਂ ਤੇ ਵੀ। ਇਸ ਤਰ੍ਹਾਂ ਤੁਸੀਂ ਗਲੇ ਤੇ ਵੀ ਲਾ ਸਕਦੇ ਹੋ, ਆਪਾਂ ਨੇ ਗਲੇ ਤੇ ਤਾਂ ਨਹੀਂ ਰੱਖੀ ਹੈਗੀ। ਇੱਦਾਂ ਦਾ ਉਹਨਾਂ ਨੇ ਦੁਪੱਟਾ ਲੈਣਾ ਸੀਗਾ, ਜਿਹੜਾ ਇਹ ਪੀਚ ਕਲਰ ਹੈ ਵਿੱਚ, ਇਹਦੇ ਨਾਲ ਦੀ ਅਸੀਂ ਜਿਹੜੀ ਹੈਗੀ ਲਾਤੀ, ਲੈਸ ਲਾਤੀ। ਤੇ ਜਿਹੜਾ ਹੈਗਾ ਸਲਵਾਰ ਅਸੀਂ ਸਟ੍ਰੇਟ ਰੱਖੀ ਹੈ ਜੀ, ਸਟ੍ਰੇਟ ਸਲਵਾਰ ਰੱਖੀ ਹੈ, ਜਿੱਦਾਂ ਅੱਜ ਕੱਲ੍ਹ ਦਾ ਟਰੈਂਡ ਚੱਲ ਰਿਹਾ ਹੈ ਨਾ। ਤੇ ਬਾਕੀ ਸਲਵਾਰ ਤੇ ਕੁਛ ਨਹੀਂ ਕੀਤਾ ਆਪਾਂ ਨੇ, ਸਿੰਪਲ ਰੱਖੀ ਹੋਈ ਹੈ। ਅਗਲਾ ਆਪਣਾ ਸੂਟ ਹੈਗਾ ਜੀ ਬਲੈਕ ਕਲਰ ਦਾ, ਵਾਈਟ ਸਲਵਾਰ ਨਾਲ। ਆ ਦੇਖੋ, ਇਹਦੇ ਨਾਲ ਬਲੈਕ ਕਲਰ ਦੀ ਜਿਹੜੀ ਹੈਗੀ ਸ਼ਰਟ ਹੈਗੀ ਹੈ। ਇਹ ਰਿਓਨ ਦੀ ਸ਼ਰਟ ਹੈਗੀ ਹੈ ਜੀ, ਰਿਓਨ ਦਾ ਕਮੀਜ਼ ਹੈਗਾ ਆ। ਇਹਦੇ ਆਪਾਂ ਨੇ ਉਹ ਚਾਕਾਂ ਤੇ ਲਾਉਣ ਲਈ ਕਹਿ ਕੇ ਗਏ ਸੀਗੇ, ਆਪਾਂ ਨੇ ਚਾਕਾਂ ਤੇ ਲਾਈ ਹੈ ਤੇ ਚਾਕਾਂ ਤੇ ਆਪਣੀ ਪਾਈਪਿੰਗ ਲਾਈ ਹੋਈ ਹੈ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਥੋੜ੍ਹੀ ਥੋੜ੍ਹੀ ਦਿਖਾਈ ਹੋਈ ਹੈ ਆਪਣੀ। ਤੇ ਬਾਕੀ ਜਿਹੜਾ ਹੈਗਾ ਆਪਣਾ ਗਲੇ ਤੇ ਲਾਈ ਹੋਈ ਹੈ ਜੀ।
ਗਲੇ ਔਰ ਬਾਹਾਂ ਤੇ। ਆਹ ਦੇਖੋ, ਇਸ ਤਰ੍ਹਾਂ ਬਾਹਾਂ ਤੇ ਵੀ ਆਪਾਂ ਨੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ। ਇਹਦੇ ਨਾਲ ਜਿਹੜੀ ਹੈਗੀ ਵਾਈਟ ਕਲਰ ਦਾ ਕੱਪੜਾ ਦੇ ਕੇ ਗਏ ਸੀਗੇ ਕਿ ਇਹਦੇ ਨਾਲ ਤੁਸੀਂ ਕੋਈ ਕਮੀਜ਼ ਤਿਆਰ ਕਰ ਦਿਓ। ਇਹ ਆਪਾਂ ਨੇ ਆਪਣੇ ਕੋਲੋਂ ਹੀ ਕਮੀਜ਼ ਤਿਆਰ ਕੀਤਾ ਤੇ ਕਿਉਂਕਿ ਇਹ ਕੱਪੜਾ ਹੈਗਾ ਸੀਗਾ ਉਹਨਾਂ ਦਾ ਸਲਵਾਰ ਦਾ। ਇਹ ਬਹੁਤ ਵਧੀਆ ਲੱਗਦਾ ਸੂਟ ਬਣਿਆ ਹੋਇਆ। ਚਾਕਾਂ ਚਾਕਾਂ ਤੇ ਲਾਈ ਹੈ ਇਹਦੇ ਆਪਾਂ, ਜਿੱਦਾਂ ਅਗਲੇ ਨੇ ਕਿਹਾ ਹੈ ਨਾ, ਘੇਰੇ ਤੇ ਨਹੀਂ ਲਾਈ। ਇੱਕ ਆਪਣਾ ਸੂਟ ਹੈਗਾ ਜੀ ਇਹ ਵਾਲਾ। ਇਹ ਜਿਹੜਾ ਕਾਟਨ ਦਾ ਸੂਟ ਹੈ, ਇਹ ਵੀ ਆਪਣੀ ਸ਼ਾਪ ਤੋਂ ਹੀ ਸੇਲ ਹੋਇਆ ਹੋਇਆ ਸੂਟ ਹੈਗਾ ਆ। ਆਹ ਦੇਖੋ, ਇਹਨੂੰ ਅਸੀਂ ਇਸ ਤਰ੍ਹਾਂ ਡਿਜ਼ਾਈਨ ਕੀਤਾ ਆ। ਇਹ ਇਹਦੀ ਸਲਵਾਰ ਹੈਗੀ ਹੈ। ਇਹ ਸਲਵਾਰ ਨਾਲ ਦੀ ਪੱਟੀ ਲਾ ਕੇ ਆਪਾਂ ਨੇ ਲੈਸ ਦਾ ਟੱਚ ਦਿੱਤਾ ਹਲਕਾ ਜਿਹਾ, ਹਨਾ। ਘੇਰੇ ਤੇ ਜਿਹੜਾ ਹੈਗਾ ਲੈਸ ਦਾ ਡਿਜ਼ਾਈਨ ਬਣਾਇਆ ਹੈਗਾ ਇਸ ਤਰ੍ਹਾਂ। ਤੇ ਇਹ ਆਪਣੀ ਇਹ ਦੁਪੱਟੇ ਤੇ ਅਸੀਂ ਲੈਸ ਲਾਤੀ ਵਾਈਟ ਰੰਗ ਦੀ। ਪਿਓਰ ਦਾ ਦੁਪੱਟਾ ਹੈਗਾ, ਇਹ ਤੇ ਲੈਸ ਲਾਈ ਹੈ। ਲੈਸ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਲੈਸ ਨਾਲ ਸੂਟ। ਇਹ ਬਾਕੀ ਆਪਾਂ ਨੇ ਸਿੰਪਲ ਰੱਖਿਆ ਜੀ, ਸਲਵਾਰ ਵੀ ਸਿੰਪਲ ਰੱਖੀ ਹੈ, ਪਿਓਰ ਕਾਟਨ ਦਾ ਸੂਟ ਹੈਗਾ ਤੇ ਆਪਾਂ ਨੇ ਇਕੱਲੇ ਘੇਰੇ ਘੇਰੇ ਤੇ ਜਿਹੜੀ ਹੈਗੀ ਲੈਸ ਲਾਈ ਹੈ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਰਿਓਨ ਦਾ ਜਿਹੜਾ ਹੈਗਾ ਸੂਟ ਹੈਗਾ ਆ ਇਹ। ਇਹਦੇ ਵੀ ਆਪਾਂ ਲੈਸਾਂ ਨਾਲ ਜਿਹੜਾ ਹੈਗਾ ਡਿਜ਼ਾਈਨ ਕੀਤਾ ਆ। ਬਲੈਕ ਵਾਈਟ ਪਾਕਿਸਤਾਨੀ ਆਪਾਂ ਬਾਂਹ ਕਰੀ ਹੈ, ਪਾਕਿਸਤਾਨੀ ਬਾਜੂ ਹੈ ਇਹਦੀ, ਦੇਖੋ। ਤੇ ਸਲਵਾਰ ਵੀ ਪਾਕਿਸਤਾਨੀ ਹੈ। ਇਸ ਤਰ੍ਹਾਂ ਆਪਾਂ ਸਲਵਾਰ ਤੇ ਵੀ ਜਿਹੜਾ ਹੈਗਾ ਘੇਰੇ ਦੇ ਨਾਲ ਦਾ, ਬਾਹਾਂ ਦੇ ਨਾਲ ਦਾ ਸੇਮ ਡਿਜ਼ਾਈਨ ਕੀਤਾ ਆ। ਆ ਦੇਖੋ, ਬਿਲਕੁਲ ਸਟ੍ਰੇਟ ਸਲਵਾਰ ਹੈਗੀ ਹੈ, ਪਾਕਿਸਤਾਨੀ ਸਲਵਾਰ ਹੈਗੀ ਆ ਇਹ। ਇਹ ਅਸੀਂ ਇਹ ਲੈਸ ਪਾਉਣ ਦੀ ਵੀਡੀਓ ਵੀ ਅਸੀਂ ਆਪਣੇ ਚੈਨਲ ਤੇ ਦਿੱਤੀ ਹੋਈ ਹੈ ਵੀ ਕਿੱਦਾਂ ਤੁਸੀਂ ਇਹ ਕੱਟ ਕੇ ਲੈਸ ਪਾ ਸਕਦੇ ਹੋ ਜਾਂ ਗੁੰਮ ਲਾ ਸਕਦੇ ਹੋ। ਦੇਖੋ, ਇਹ ਕੱਟ ਕੇ ਲੈਸ ਪਾਈ ਹੋਈ ਹੈ ਆਪਣੀ ਇਹ ਵਾਲੀ। ਇਹ ਮੂਹਰੀ ਦੇ ਵਿੱਚ ਵੀ ਕੱਟ ਕੇ ਪਾਈ ਹੋਈ ਹੈ ਤੇ ਬਾਹਾਂ ਦੇ ਵਿੱਚ ਵੀ ਇਸ ਤਰ੍ਹਾਂ ਆਪਣੀ ਕਟਿੰਗ ਕਰਕੇ ਪਾਈ ਹੋਈ ਹੈ। ਇਹ ਵਾਲੀ ਲੈਸ ਆਪਣੀ ਅਲੱਗ ਲਾਈ ਹੋਈ ਹੈ ਜੀ। ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ, ਬਲੈਕ ਐਂਡ ਵਾਈਟ ਲੈਸ ਦੇ ਨਾਲ ਮੈਚ ਕਰਦਾ, ਬਹੁਤ ਸੋਹਣਾ ਜਿਹੜਾ ਹੈਗਾ ਸੂਟ ਹੈਗਾ ਆ। ਇੱਕ ਆਪਣਾ ਅਗਲਾ ਇਹ ਵਾਲਾ ਸੂਟ ਹੈਗਾ ਜੀ। ਆ ਦੇਖੋ, ਇਹ ਇਹਨਾਂ ਦੀ ਸਲਵਾਰ ਹੈਗੀ ਆ। ਪ੍ਰਿੰਟਡ ਸਲਵਾਰ ਦੇ ਨਾਲ ਪਲੇਨ ਕਮੀਜ਼ ਹੈਗਾ ਆ, ਬਾਕੀ ਵਰਕ ਹੋਇਆ ਹੋਇਆ ਸੀਗਾ ਗਲੇ ਦੇ ਉੱਪਰ। ਇਹਨਾਂ ਦੀ ਲੈਂਥ ਘੱਟਦੀ ਸੀਗੀ ਥੋੜ੍ਹੀ ਜਿਹੀ। ਜਿਹੜੇ ਇਹ ਵਾਲੇ ਸੂਟ ਆਉਂਦੇ ਆ, ਇਹਨਾਂ ਦੀ ਲੈਂਥ ਘੱਟ ਹੀ ਆਉਂਦੀ ਹੈ, ਬਰਾਬਰ ਬਰਾਬਰ ਜੀ ਹੁੰਦਾ, ਪੂਰਾ ਪੂਰਾ ਕੱਪੜਾ ਹੁੰਦਾ। ਫਿਰ ਅਸੀਂ ਇਹ ਵਾਲੇ ਘੇਰੇ ਜਿਹੜੇ ਮੋੜੇ ਆ ਨੀਚੇ ਅਲੱਗ ਤੋਂ ਲੀਰਾਂ ਲਾ ਕੇ, ਕੱਪੜਾ ਲਾ ਕੇ, ਅਲੱਗ ਤੋਂ ਕੱਪੜਾ ਲਾ ਕੇ ਫਿਰ ਮੋੜੇ ਹੈਗਾ।
ਕਿਉਂਕਿ ਉੱਪਰੋਂ ਜੇ ਉੱਪਰੋਂ ਵੀ ਨਹੀਂ ਸੈਟਿੰਗ ਹੁੰਦੀ ਜੀ, ਉੱਪਰੋਂ ਜਿਹੜਾ ਹੈਗਾ ਗਲਾ ਬਣਿਆ ਹੋਇਆ, ਉੱਪਰੋਂ ਜਿਹੜਾ ਹੈਗਾ ਵਰਕ ਸੀਗਾ, ਉਹਦੇ ਕਰਕੇ ਸੈੱਟ ਨਹੀਂ ਸੀਗਾ ਆਉਂਦਾ। ਇਹਨਾਂ ਦੀ ਵੀ ਆਪਾਂ ਨੇ ਪਾਕਿਸਤਾਨੀ ਸਲਵਾਰ ਰੱਖੀ ਹੈ। ਬਹੁਤ ਸੋਹਣਾ ਜਿਹੜਾ ਹੈਗਾ ਲਾਈਟ ਵੇਟ ਜਿਹਾ ਕੱਪੜਾ ਹੈਗਾ ਆ। ਪ੍ਰਿੰਟ ਬੜਾ ਸੋਹਣਾ ਸਲਵਾਰ ਦਾ ਵੀ, ਬਹੁਤ ਸੋਹਣਾ ਜਿਹੜਾ ਹੈਗਾ ਸੂਟ ਹੈਗਾ ਆ। ਦੇਖੋ, ਇਹ ਸੂਟ ਬਣਾਇਆ ਹੋਇਆ ਜੀ ਆਪਣਾ ਬਿਲਕੁਲ ਸਿੰਪਲ। ਆਹ ਦੇਖੋ, ਜਿਹੜੀ ਸਿੰਪਲ ਘੇਰੇ ਵਾਲੀ ਸਲਵਾਰ ਆਉਂਦੀ ਹੈ ਹਨਾ, ਮਾਈਆਂ ਵਾਲੀ, ਜਿਹੜਾ ਹੈਗਾ ਉੱਪਰ ਬੈਲਟ ਵਗੈਰਾ ਨਹੀਂ ਲਾਈ ਹੋਈ, ਬੜੇ ਘੇਰੇ ਦੀ ਸਲਵਾਰ ਹੈਗੀ। ਇਹਦਾ ਅਸੀਂ 34 ਕੁ ਇੰਚ ਦਾ ਘੇਰ ਰੱਖਿਆ, ਮਤਲਬ ਕਿ ਇਸ ਤਰ੍ਹਾਂ ਇੱਕ ਘੇਰ ਇੱਥੇ ਤੱਕ ਆਪਾਂ ਮਿਣਦੇ ਹੁੰਦੇ ਹਾਂ, 34-35 ਇੰਚ ਦਾ ਘੇਰ ਰੱਖਿਆ। ਤੁਸੀਂ ਘਟਾ ਵਧਾ ਵੀ ਸਕਦੇ ਹੋ। ਇਹਦਾ ਆਸਣ ਵੀ ਜ਼ਿਆਦਾ ਹੁੰਦਾ ਹੈਗਾ, 13 ਇੰਚ ਆਪਾਂ ਨੇ ਜਿਹੜਾ ਹੈਗਾ ਆਸਣ ਰੱਖਿਆ, ਕਿਉਂਕਿ ਫਿਰ ਇਹਦੇ ਉੱਪਰ ਬੈਲਟ ਨਹੀਂ ਲੱਗਣੀ ਹੁੰਦੀ। ਇੱਕ ਇਹ ਆਪਣੇ ਦੋ ਸੂਟ ਸੀਗੇ, ਇਹਦੇ ਨਾਲ ਦੀ ਹਜੇ ਕਮੀਜ਼ ਜਿਹੜਾ ਹੈਗਾ ਤਿਆਰ ਨਹੀਂ ਹੋਇਆ ਹੈਗਾ। ਆਹ ਦੇਖੋ, ਇਹਦੇ ਗਲੇ 'ਤੇ ਵੀ ਆਪਾਂ ਨੇ ਜਿਹੜੀ ਹੈਗੀ ਰੇਬ ਲੀਰ ਲਾਈ ਹੋਈ ਹੈ, ਇਸ ਤਰ੍ਹਾਂ ਪੱਟੀ ਲਾ ਕੇ ਰੇਬ ਲੀਰ ਲਾਈ ਹੋਈ ਹੈ, ਜਿੱਦਾਂ ਉਹ ਪਾਉਂਦੇ ਆ। ਇਹ ਆਪਣੇ ਕੋਲ ਹੀ ਸਿਲਾਈ ਹੋਣੇ ਆਉਂਦੇ ਹੁੰਦੇ ਆ ਕੱਪੜੇ, ਜਿਹੜੀਆਂ ਦੇਖੋ ਡਬਲ ਡਬਲ ਪਲੋਈਆਂ ਪਾਉਂਦੇ ਆ ਉਹ। ਇੱਥੇ ਜਿਹੜੇ ਦੋ ਦੋ ਪਲੋਈਆਂ ਪਾਉਂਦੇ ਨੇ, ਚਾਰ ਪਲੋਈਆਂ ਮੂਹਰੇ ਤੇ ਚਾਰ ਪਲੋਈਆਂ ਪਿਛਲੇ ਪੱਲੇ 'ਤੇ ਹੈਗੀਆਂ ਨੇ। ਦੇਖੋ, ਇਹ ਵਾਲੇ ਜਿਹੜੇ ਹੈਗੇ, ਇਹਦੇ ਨਾਲ ਦਾ ਹਜੇ ਕਮੀਜ਼ ਤਰਪਾਈ ਨਹੀਂ ਹੋਇਆ ਹੈਗਾ। ਦੋ ਸੂਟ ਇਹ ਸੀਗੇ ਤੇ ਬਾਕੀ ਇਹ ਸੂਟ ਆਪਣੇ ਕੋਲ ਹੈਗਾ ਜੀ ਸਿੰਪਲ। ਇਹ ਵੀ ਬਿਲਕੁਲ ਸਿੰਪਲ ਸੂਟ ਹੈ, ਕਿਉਂਕਿ ਨਾਲ ਹੀ ਦੇਣੇ ਸੀਗੇ ਹਨਾ। ਆਹ ਦੇਖੋ, ਇਹ ਰਾਤ ਕੁੜੀਆਂ ਤੋਂ ਮੈਂ ਪ੍ਰੈਸਾਂ ਕਰਵਾਈਆਂ ਸੀਗੀਆਂ, ਇਹ ਵੀ ਆਪਾਂ ਨੇ ਨਾਲ ਹੀ ਦੇਣਾ ਹੈਗਾ। ਤੇ ਬਾਕੀ ਆਪਣੇ ਕੋਲੇ ਹੈਗਾ ਜੀ ਦੋ ਸੂਟ ਇਹ ਵਾਲੇ ਸਿੰਪਲ ਆ, ਬਿਲਕੁਲ ਸਿੰਪਲ ਰੱਖੇ ਆ। ਆਹ ਦੇਖੋ, ਇਹ ਤਾਂ ਤੁਸੀਂ ਆਪਣੀ ਵੀਡੀਓ 'ਚ ਦੇਖਿਆ ਹੋਊ, ਇਹ ਵੀ ਆਪਣੇ ਕੋਲੋਂ ਸੇਲ ਹੋਇਆ ਮੈਚਿੰਗ ਜਿਹੜਾ ਹੈਗਾ ਸਲਵਾਰ ਦੇ ਨਾਲ। ਇੱਕ ਇਹ ਵਾਲਾ ਸੂਟ ਹੈ, ਇਹ ਬਿਲਕੁਲ ਸਿੰਪਲ ਸੂਟ ਹੈਗੇ ਆ, ਇਹਨਾਂ ਦਾ ਕੋਈ ਡਿਜ਼ਾਈਨ ਵਗੈਰਾ ਨਹੀਂ ਕੀਤਾ ਹੋਇਆ ਆਪਾਂ ਨੇ, ਕਿਉਂਕਿ ਇਹ ਘਰੇ ਪਾਉਣ ਵਾਲੇ ਗਰਮੀਆਂ ਦੇ ਕਾਟਨ ਦੇ ਸੂਟ ਹੈਗੇ ਆ, ਗਰਮੀਆਂ ਦੇ ਵਿੱਚ ਘਰੇ ਪਾਉਣ ਵਾਲੇ। ਤੇ ਆਪਾਂ ਨੇ ਇੱਕ ਇਹ ਵਾਲੀਆਂ ਅੰਡਰ ਸ਼ਰਟਾਂ ਤਿਆਰ ਕਰੀਆਂ ਨੇ ਜੀ। ਆਹ ਦੇਖੋ, ਜਿੱਪ ਵਗੈਰਾ ਲਾ ਕੇ, ਲੈਸ ਲਾ ਕੇ, ਦੋ ਜੇਬਾਂ ਲਾ ਕੇ ਆਪਾਂ ਨੇ ਬਹੁਤ ਸੋਹਣੀਆਂ ਅੰਡਰ ਸ਼ਰਟਾਂ ਤਿਆਰ ਕਰੀਆਂ ਨੇ। ਆਹ ਦੇਖੋ, ਇਸ ਤਰ੍ਹਾਂ ਆਪਣੀ ਨੀਚੇ ਲੈਸ ਲਾਈ ਹੋਈ ਹੈ, ਦੋ ਜੇਬਾਂ ਲਾਈਆਂ ਹੋਈਆਂ ਨੇ, ਇੱਕ ਆਪਣੇ ਇੱਧਰ ਜੇਬ ਲਾਈ ਹੈ, ਇੱਕ ਇੱਧਰ ਜੇਬ ਲਾਈ ਹੈ। ਵੈਸੇ ਅੰਡਰ ਸ਼ਰਟ 'ਤੇ ਜਿਹੜੀ ਹੈਗੀ ਇੱਕ ਜੇਬ ਲੱਗਦੀ ਹੈ ਜੀ, ਉਹਨਾਂ ਨੇ ਕਹਿ ਕੇ ਦੋ ਲਗਵਾਈਆਂ ਨੇ। ਕਹਿੰਦੇ ਇੱਕ ਪਾਸੇ ਨੂੰ ਭਾਰੀ ਲੱਗਣ ਲੱਗ ਜੇਦਾ ਵੀ ਜਦੋਂ ਕੁਛ ਪਾਉਣੇ ਆ ਪੈਸੇ ਵਗੈਰਾ ਜਾਂ ਫੋਨ ਵਗੈਰਾ ਹਨਾ, ਵੀ ਫਿਰ ਇੱਧਰ ਵੀ ਕੁਛ ਪਾਇਆ ਜਾਂਦਾ। ਇਹ 'ਤੇ ਆਪਾਂ ਨੇ ਜਿੱਪ ਨਹੀਂ ਲਾਈ, ਦੇਖੋ ਇਹ ਸਿੰਪਲ ਰੱਖੀ ਆਪਾਂ ਨੇ। ਜਿਹੜੀ ਸੱਜੇ ਪਾਸੇ ਵੈਸੇ ਇੱਕ ਜੇਬ ਲੱਗਦੀ ਹੁੰਦੀ ਹੈ, ਇਹ 'ਤੇ ਦੇਖੋ ਆਪਾਂ ਨੇ ਜਿੱਪ ਲਾਈ ਹੈ।
ਇਹ ਜਿੱਪ ਲਾਈ ਹੋਈ ਇਹਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਹਨਾ, ਜਿਵੇਂ ਆਪਾਂ ਕਹਿ ਦਈਏ ਸਿੱਕੇ ਵਗੈਰਾ ਪਾਉਣੇ ਆ ਹਨਾ, ਫਿਰ ਇਹਦੇ ਵਿੱਚੋਂ ਡਿੱਗਦੇ ਨਹੀਂ ਹੈਗੇ। ਜਾਂ ਜਿਵੇਂ ਆਪਾਂ ਕਿਤੇ ਬਾਹਰ ਨਹਾਉਣ 'ਤੇ ਜਾਂਦੇ ਹਾਂ ਜਾਂ ਕਿਤੇ ਤੀਰਥ 'ਤੇ ਯਾਤਰਾ 'ਤੇ ਜਾਂਦੇ ਹਾਂ ਹਨਾ, ਜਿਵੇਂ ਮਰਜ਼ੀ ਆਪਾਂ ਇਹਦੇ ਵਿੱਚ ਆਪਦੀ ਜਿੱਪ ਲਾ ਲਓ ਪੈਸੇ ਪਾ ਕੇ। ਨੀਚੇ ਆਪਾਂ ਨੇ ਲੈਸ ਲਾਈ ਹੋਈ ਹੈ। ਦੇਖੋ, ਮੂਹਰਲਾ ਗਲਾ ਜਿਹੜਾ ਹੈਗਾ ਆਪਾਂ ਨੇ ਥੋੜ੍ਹਾ ਜਿਹਾ ਬੜਾ ਰੱਖਿਆ, ਪਿਛਲਾ ਗਲਾ ਜਿਹੜਾ ਹੈਗਾ ਆਪਾਂ ਨੇ ਛੋਟਾ ਰੱਖਿਆ। ਤੁਸੀਂ ਇਹ ਜਿਹੜਾ ਮੂਹਰਲਾ ਗਲਾ ਤੇ ਪਿਛਲਾ ਗਲਾ ਬਰਾਬਰ ਵੀ ਰੱਖ ਸਕਦੇ ਹੋ, ਉਹ ਤੁਹਾਡੀ ਜਿਹੜੀ ਹੈਗੀ ਮਰਜ਼ੀ ਹੈਗੀ ਹੈ। ਅਸੀਂ ਪਿਛਲਾ ਗਲਾ ਥੋੜ੍ਹਾ ਛੋਟਾ ਰੱਖਿਆ 6 ਇੰਚ ਦਾ, ਮੂਹਰਲਾ ਜਿਹੜਾ ਹੈਗਾ 7.25 ਦਾ, 7.5 ਹੋ ਗਿਆ, 7.25 ਹੋ ਗਿਆ। ਆਹ ਦੇਖੋ, ਇਹ ਆਪਾਂ ਨੇ ਦੋ ਅੰਡਰ ਸਕਰਟਾਂ ਤਿਆਰ ਕਰੀਆਂ ਨੇ ਉਹਨਾਂ ਦੀਆਂ, ਬਹੁਤ ਜ਼ਿਆਦਾ ਵਧੀਆ ਜਿਹੜੀਆਂ ਹੈਗੀਆਂ ਬਣ ਕੇ ਤਿਆਰ ਨੇ। ਇਹ ਆਪਾਂ ਨੇ ਕਰੀ ਹੈ ਜੀ ਫਰਾਕ ਤਿਆਰ ਬੱਚੇ ਦੀ। ਫਰਾਕਾਂ ਬਹੁਤ ਜ਼ਿਆਦਾ ਬਣਦੀਆਂ ਨੇ ਆਪਣੇ ਕੋਲੇ। ਫਰਾਕਾਂ ਜਿਵੇਂ ਛੋਟੇ ਬੱਚਿਆਂ ਦੇ ਕੁੜਤੇ ਪਜਾਮੇ ਹੋ ਗਏ, ਫਰਾਕਾਂ ਹੋ ਗਈਆਂ। ਦੇਖੋ, ਇਹ 6 ਸਾਲ ਦੇ ਬੱਚੇ ਦੀ ਫਰਾਕ ਹੈਗੀ ਹੈ, 5-6 ਸਾਲ ਦੇ ਦੀ। ਜਿੰਨੇ ਮਰਜ਼ੀ ਸਾਈਜ਼ ਦੀ ਫਰਾਕ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਇਹ ਦੇਖੋ, ਇੱਥੇ ਜਿਹੜੀ ਹੈਗੀ ਲਾਸਟਿਕ ਪਾ ਕੇ ਜਿਹੜੀ ਹੈਗੀ ਫਰਾਕ ਤਿਆਰ ਕਰੀ ਹੋਈ ਹੈ। ਇਹ ਲਾਸਟਿਕ ਪਾ ਕੇ ਫਰਾਕ ਤਿਆਰ ਕਰੀ ਹੈ ਜੀ। ਪਿੱਛੇ ਦੇਖੋ ਆਪਾਂ ਨੇ ਪੱਟੀ ਲਾਈ ਹੈ। ਆ ਦੇਖੋ, ਹਜੇ ਇੱਥੇ ਬਟਨ ਵਗੈਰਾ ਲਾਉਣਾ ਆ, ਉਰੇ ਬਟਨ ਲੱਗੂਗਾ, ਇੱਕ ਬਟਨ ਲੱਗ ਜੂ, ਫਿਰ ਜਿਵੇਂ ਮਰਜ਼ੀ ਗਲਾ ਤੁਸੀਂ ਖੋਲ੍ਹ ਕੇ ਇਸ ਤਰ੍ਹਾਂ ਪਾ ਸਕਦੇ ਹੋ। ਤੇ ਗਲੇ 'ਤੇ ਜਿਹੜੀ ਹੈਗੀ ਆਪਣੇ ਰੇਵਲੀਰ ਲਾਈ ਹੈਗੀ, ਰੇਵਲੀਰ ਬੱਚਿਆਂ ਦੇ। ਨੀਚੇ ਆਪਣੇ ਇੱਥੋਂ ਵਲ ਪਾ ਕੇ, ਆ ਦੇਖੋ, ਇਹਦੀ ਵੀ ਆਪਾਂ ਨੇ ਜਿਹੜੀ ਹੈਗੀ ਆ ਕਾਫੀ ਫਰਾਕਾਂ ਬਣਾਈਆਂ ਨੇ, ਕਾਫੀ ਕੁੜਤੇ ਪਜਾਮੇ ਬਣਾਏ ਛੋਟੇ ਬੱਚਿਆਂ ਦੇ ਹਨਾ। ਤੇ ਕਿਉਂਕਿ ਇਹ ਚੀਜ਼ਾਂ ਆਪਣੇ ਕੋਲ ਬਣਦੀਆਂ ਹੀ ਰਹਿੰਦੀਆਂ ਨੇ, ਜਿਹੜੇ ਭੈਣਾਂ ਸਿਲਾਈ ਵਗੈਰਾ ਕਰਾਉਂਦੀਆਂ ਨੇ, ਫਿਰ ਉਹ ਕਹਿ ਦਿੰਦੇ ਨੇ ਵੀ ਸਾਡੀਆਂ ਫਰਾਕਾਂ ਵੀ ਬਣਾ ਕੇ ਦਿਓ ਜਾਂ ਬੱਚਿਆਂ ਵਾਸਤੇ ਹਨਾ। ਕਿਉਂਕਿ ਜਿਹੜੇ ਪਰਿਵਾਰ ਲੱਗੇ ਹੋਏ ਆ ਆਪਣੇ ਕੋਲੇ ਸਾਰੇ ਸਾਰੀ ਸਿਲਾਈ ਕਰਾਉਂਦੇ ਆ ਜੀ ਪੱਕੀ ਹਨਾ, ਫਿਰ ਚਲੋ ਸਾਰਾ ਕੁਛ ਹੀ ਬਣਾਉਣਾ ਪੈਂਦਾ। ਬਾਕੀ ਆਪਾਂ ਸਾਰੇ ਤਰ੍ਹਾਂ ਦੀ ਸਿਲਾਈ ਕਰਦੇ ਹਾਂ, ਕੁੜਤੇ ਪਜਾਮੇ ਹੋ ਗਏ, ਜਿੱਦਾਂ ਫਰਾਕਾਂ, ਪਲਾਜੋ, ਪੈਂਟ ਪਲਾਜੋ ਜਾਂ ਜਿਹੜਾ ਹੈਗਾ ਲਾਸਟਿਕ ਵਾਲਾ palazzo, frock suit, umbrella cut frock, ਵਲਾਂ ਵਾਲੀ ਫਰਾਕ ਹਨਾ, ਕਲੀਆਂ ਵਾਲੀ ਫਰਾਕ, ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਆਪਣੇ ਬੁਟੀਕ 'ਤੇ ਹੁੰਦੀ। ਚਲੋ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਜੇ ਤਾਂ ਕਿ ਸਾਰੀਆਂ ਭੈਣਾਂ ਜਿਹੜੀਆਂ ਘਰ 'ਚ ਸਿਲਾਈ ਕਰਦੀਆਂ ਨੇ ਹਨਾ, ਉਹਨਾਂ ਨੂੰ ਥੋੜ੍ਹੀ ਜਿਹੀ ਹੈਲਪ ਮਿਲ ਜਾਂਦੀ ਹੈ। ਬਾਕੀ ਕੱਪੜੇ ਆਪਾਂ ਸਿਲਾਈ ਕਰ ਲੈਂਦੇ ਹਾਂ ਵੀ ਇੱਦਾਂ ਚਲੋ ਦੇਖ ਕੇ ਮਾੜਾ ਮੋਟਾ ਡਿਜ਼ਾਇਨ ਕਰਿਆ ਜਾਂਦਾ, ਜਿਨ੍ਹਾਂ ਨੂੰ ਸਿਲਾਈ ਕਰਨੀ ਆਉਂਦੀ ਹੈਗੀ, ਕਿਉਂਕਿ ਉਹ ਦੇਖ ਕੇ ਆਰਾਮ ਨਾਲ ਜਿਹੜਾ ਹੈਗਾ ਡਿਜ਼ਾਇਨ ਕਰ ਸਕਦੀਆਂ ਨੇ। ਜੇਕਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ ਜੀ। ਉਹਦੇ 'ਤੇ ਵੀ ਤੁਸੀਂ ਸਾਡੇ ਡਿਜ਼ਾਇਨ ਵਗੈਰਾ ਹੈ ਨਾ ਚੈੱਕ ਕਰ ਸਕਦੇ ਹੋ। ਆਪਣੇ ਕੋਲੇ ਜਿਹੜੇ ਹੈਗੇ ਥੋੜ੍ਹੇ ਜਿਹੇ ਡਿਜ਼ਾਇਨਰ ਸੂਟ ਜ਼ਿਆਦਾ ਸਿਲਾਈ ਹੁੰਦੇ ਆ, ਜਿੱਦਾਂ ਫਰੋਕਾਂ ਹੋ ਗਈਆਂ ਜਾਂ ਕੋਟ ਸੈੱਟ ਹੋ ਗਏ ਹੈ ਨਾ। ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਕੋਟ ਸੈੱਟ ਦੀ ਵੀਡੀਓ ਬਣਾਓ, ਉਹ ਵੀ ਆਪਾਂ ਬਣਾਵਾਂਗੇ ਜੀ। ਕਾਫੀ ਆਪਾਂ ਨੇ ਸਿਲਾਈ ਵੀ ਕਰੇ ਆ, ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਹੀ ਕੋਟ ਸੈੱਟ ਦੀ ਜਿਹੜੀ ਹੈਗੀ ਵੀਡੀਓ ਦਵਾਂਗੇ।
ਤੇ ਤੁਹਾਨੂੰ ਮੈਂ ਆਪਣੇ ਵੀਅਰ ਕਰਿਆ ਹੋਇਆ ਵੀ ਦਿਖਾਊਂ, ਕਿਉਂਕਿ ਮੈਂ ਆਪਣੇ ਬਣਾਏ ਹੋਏ ਆ ਇੱਕ ਦੋ। ਵੈਸੇ ਤਾਂ ਮੁੱਲ ਦੇ ਵੀ ਮਿਲ ਜਾਂਦੇ ਆ, ਹਨਾ, ਤੁਸੀਂ ਲੈ ਸਕਦੇ ਹੋ, ਪਰ ਜਿਹਨੂੰ ਆਉਂਦੇ ਆ ਘਰੇ ਬਣਾਉਣੇ, ਹਨਾ, ਉਹ ਬਣਾ ਵੀ ਸਕਦਾ। ਬਾਕੀ ਕੀ ਹੁੰਦਾ ਜੀ, ਆਪਾਂ ਘਰੇ ਆਪਣੀ ਮਰਜ਼ੀ ਦਾ ਕੱਪੜਾ ਲਾ ਕੇ ਬਣਾ ਸਕਦੇ ਹਾਂ, ਹਨਾ। ਪਤਾ ਹੀ ਹੈ ਵੀ ਰੈਡੀਮੇਡ ਕਿਹੋ ਜਿਹੇ ਹੁੰਦੇ ਆ, ਹਨਾ, ਉਹ ਥੋੜ੍ਹੇ ਜਿਹੇ ਸਿਲਾਈਆਂ ਬੜੇ ਵਕੇ ਨਾਲ ਲਾਈਆਂ ਹੁੰਦੀਆਂ, ਫਿਰ ਡਬਲ ਕਰਨੀਆਂ ਪੈਂਦੀਆਂ। ਜਿਹੜੇ ਆਪਣੇ ਘਰੇ ਸਿਲਾਈ ਕਰੇ ਹੁੰਦੇ ਆ, ਉਹ ਆਪਣਾ ਜਿਹੜੇ ਹੈਗੇ ਆਪਾਂ ਨੂੰ ਯਕੀਨ 'ਤੇ ਬਣਾਏ ਹੁੰਦੇ ਆ, ਹਨਾ, ਵੀ ਉਹਨਾਂ ਦੀ ਕੋਈ ਸਿਲਾਈ ਵਗੈਰਾ ਟੁੱਟਣ ਦਾ ਜਾਂ ਕੋਈ ਬਟਨ ਵਗੈਰਾ ਟੁੱਟਣ ਦਾ ਕੋਈ ਵੀ ਉਹ ਨਹੀਂ ਹੁੰਦਾ, ਲਾਂਭਾ ਨਹੀਂ ਆਉਂਦਾ ਹੈਗਾ। ਅਸੀਂ ਆਪਣੇ ਵੀ ਤਿਆਰ ਕਰੇ ਆ, ਬਹੁਤ ਭੈਣਾਂ ਦੇ ਵੀ ਤਿਆਰ ਕਰਕੇ ਦਿੱਤੇ ਆ। ਉਹਨਾਂ ਦੀ ਵੀਡੀਓ, ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਕਿ ਕੋਟ ਸੈੱਟ ਦੀ ਵੀਡੀਓ ਦਿਓ, ਹਨਾ, ਤਾਂ ਕਰਕੇ ਮੈਂ ਜਿਹੜਾ ਹੈਗਾ ਇਹ ਬੋਲਿਆ, ਕਿਉਂਕਿ ਮੈਂ ਇਹ ਵੀਡੀਓ ਸ਼ੂਟ ਕਰੀ ਸੀਗੀ, ਮੇਰੇ ਪਾਇਆ ਹੋਇਆ ਸੀਗਾ, ਉਸ ਤੋਂ ਭੈਣਾਂ ਨੇ ਦੇਖ ਕੇ ਬਹੁਤ ਜਿਹੜੇ ਹੈਗੇ ਕਮੈਂਟ ਕਰੇ ਆ। ਸਾਰੇ ਕਮੈਂਟ ਮੈਂ ਪੜ੍ਹਦੀ ਹਾਂ ਜੀ, ਮੇਰੇ ਯਾਦ ਆ, ਹਨਾ, ਜ਼ਰੂਰ ਵੀਡੀਓ ਦੇਵਾਂਗੇ ਤੁਹਾਨੂੰ, ਕਿਉਂਕਿ ਹੁਣ ਗਰਮੀ ਇੱਕੋ ਲਖਤ ਗਰਮੀ ਆਉਣ ਕਰਕੇ ਰਸ਼ ਬਹੁਤ ਜ਼ਿਆਦਾ ਹੈਗਾ ਆ, ਕੱਪੜੇ ਦਾ ਬਹੁਤ ਜ਼ਿਆਦਾ ਰਸ਼ ਹੈਗਾ ਦੁਕਾਨ 'ਤੇ। ਅਤੇ ਵਿੱਚ ਸਿੰਪਲ ਸੂਟ ਵੀ ਹੈਗੇ ਆ, ਸਿੰਪਲ ਸੂਟ ਚਲੋ ਜਲਦੀ ਕੱਢ ਦਿੰਦੇ ਆ, ਸਿੰਪਲ ਸਾਡੇ ਡੇਲੀ ਦੇ ਜਾਂਦੇ ਆ, 8-8, 10-10 ਸੂਟ ਆਪਣੇ ਡੇਲੀ ਦੇ ਜਾਂਦੇ ਆ ਜੀ। ਜਿਹੜੇ ਥੋੜ੍ਹੇ ਜਿਹੇ ਡਿਜ਼ਾਈਨਰ ਹੁੰਦੇ ਆ ਵੀ ਸਿੰਪਲ, ਮੈਂ ਤਾਂ ਜਿਹੜੇ ਅੱਜ ਦੇ ਸੂਟ ਜਾ ਰਹੇ ਤੇ ਇਹ ਉਹ ਵਾਲੇ ਸੂਟ ਨੇ ਜਿਹੜੇ ਇਹਨਾਂ ਦੇ ਵਿੱਚ ਡਿਜ਼ਾਈਨਰ ਸੀਗੇ, ਉਹ ਵੀ ਆਪਾਂ ਨੇ ਤੁਹਾਨੂੰ ਦਿਖਾਤੇ, ਜਿਹੜੇ ਸਿੰਪਲ ਸੀਗੇ ਉਹ ਵੀ ਦਿਖਾਤੇ। ਬਾਕੀ ਆਪਣੇ ਸਿੰਪਲ ਜਿਹੜੇ ਹੈਗੇ ਡੇਲੀ ਜਾਂਦੇ ਆ ਜੀ, ਥੋੜ੍ਹੇ ਜਿਹੇ ਜਦੋਂ ਡਿਜ਼ਾਈਨਰ ਤਿਆਰ ਕਰਦੇ ਉਹਨੂੰ ਟਾਈਮ ਲੱਗ ਜਾਂਦਾ, ਸਿੰਪਲ ਜਿਹੜੇ ਹੈਗੇ ਉਹ ਛੇਤੀ ਬਣ ਜਾਂਦੇ ਆ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।